ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ ਵਾ। ਇੱਕ ਗੱਭਣ ਤਿਆਰ ਆ ਬਿਲਕੁਲ ਤੇ ਦੋ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਨਾਲ ਪਹੁੰਚਿਆ, ਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਵਧੀਆ ਚਾਹੀਦਾ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ ਵੀਰ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
99144605।
ਠੀਕ ਹੈ ਜੀ।
ਹਾਂਜੀ,
ਤੇ ਕਰੀਏ ਸ਼ੁਰੂਆਤ ਜੀ।
ਕਰੋ ਜੀ।
ਅੱਜ ਦੱਸਿਓ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਗੀ?
ਇਹ ਝੋਟੀ ਵੀਰ ਜੀ ਦੂਜੇ ਸੂਏ ਸੂਣੀ ਆ।
ਅੱਛਾ ਜੀ।
ਤੇ ਅਸੀਂ ਨਹੀਂ ਦੱਸਣਾ, ਆਪੇ ਲੋਕਾਂ ਵੇਖ ਲੈਣਾ, ਵੀਰ ਸਿਆਣੇ ਨੇ ਵੀ ਕਿੰਨੇ ਦੁੱਧ ਵਾਲੀ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਲੇ ਦੋ ਚਾਰ ਦਿਨ ਕੱਢਦੀ, ਬਾਕੀ ਖੋਲ ਕੇ ਤੁਹਾਨੂੰ ਵਿਖਾਉਣੇ ਆ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਤੇ ਕੱਦ ਕਾਠ ਚੰਗਾ।
ਹਾਂਜੀ, ਇਹ ਝੋਟੀ ਦਾ ਮਤਲਬ ਗਰੰਟੀ ਬੜੀ ਜ਼ਿਆਦਾ ਸਾਨੂੰ ਮਿਲੀ ਆ। ਇਹ ਰਿਕਾਰਡ ਵਾਲੀ ਝੋਟੀ ਆ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਝੋਟੀ ਮਤਲਬ ਹੋ ਸਕਦਾ 18-19 ਕਿਲੋ ਦੁੱਧ ਬੜੇ ਆਰਾਮ ਨਾਲ ਹੀ ਦਵੇ।
ਅੱਛਾ ਜੀ।
ਹਾਂਜੀ, 16 ਕਿਤੇ ਨੇ ਚਵਾਇਆ ਨਾ ਅੱਗੇ।
ਲਓ ਭਾਜੀ ਠੀਕ ਹੈ, ਠੀਕ ਹੈ। ਲਓ ਭਾਜੀ, ਢਿੱਲਾਂ ਢੁੱਲਾਂ ਜਿਹਾ ਹੈਗੀਆਂ ਤੇ ਪੰਡਾਂ ਪਾ ਜੂਗੀ ਸੂਣ ਤੱਕ ਕਰਮ ਵਾਲੀ।
ਹਾਂਜੀ, ਤੇ ਬਾਕੀ ਕੱਦ ਵਜਨ ਵੀ ਵੇਖ ਲਓ।
ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਜੇ ਤੇ ਕੱਦ ਕਾਠ ਵੀ ਚੰਗਾ ਆ ਗਿਆ।
ਆ ਅੱਗੋਂ ਵੀ ਦਿਖਾ ਦਿਓ ਵੀਰ ਜੀ ਨਾੜਾਂ ਨੂੰ।
ਖਿਲਾਰਿਓ ਵੀਰ ਜੀ, ਖਿਲਾਰ ਲਿਓ।
ਇੱਧਰ ਖਿਲਾਰ ਲਾ ਜਰਾ ਪੁੱਤ। ਆ ਨਾੜਾਂ ਨੂੜਾਂ ਵੇਖ ਲਓ।
ਲਓ ਬਾਈ ਜੀ, ਕਰੋ ਚੈੱਕ ਮਿਲਕ ਵੈਨ ਜਿਹੜਾ ਪੈਪਾਂ ਲੱਗੀਆਂ।
ਗਾੜ ਵੀ ਉਹਦੇ ਵੀ ਮੰਨ ਲਓ 3 ਕਿਲੋ ਗਾੜ ਹੀ ਆ ਮੈਂ ਦੀ।
ਅੱਛਾ ਜੀ।
ਹਾਂਜੀ, ਤੇ ਬਾਕੀ ਸਾਡੇ ਕਹਿਣ ਦੀ ਦੱਸਣ ਦੀ ਲੋੜ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਰੋਜ਼ ਵੀਰ ਜਿਹੜੇ ਵੀਡੀਓ ਵੇਂਦੇ ਸਿਆਣੇ ਆ ਸਾਡੇ ਤੋਂ ਜ਼ਿਆਦਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ, ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ ਤੇ ਐਨ ਐਚ ਐਫ ਗਾਵਾਂ ਵਰਗਾ ਹਵਾਨਾ ਹੋਇਆ ਪਿਆ ਵਾ। 16-17 ਲੀਟਰ ਜਿਹੜਾ ਪਹਿਲੇ ਸੂਏ ਬਾਈ ਕਹਿੰਦਾ ਕਿ ਦੁੱਧ ਭਰਿਆ ਵਾ।
ਇਹ ਹਰਿਆਣੇ ਦੀ ਮੈਂ ਇੱਧਰ ਦੀ ਨਹੀਂ, ਆਪਾਂ ਚਲੋ ਇੱਧਰੋਂ ਲਈ ਆ, ਬਾਕੀ ਮੈਂ ਉੱਧਰ ਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਬਾਕੀ ਥਣਾ ਥੁਣਾ ਦਾ ਵੇਖੋ ਤੇ ਚੀਪਾ ਜਿਹੜਾ ਮੋਟਾ, ਜਿਹੜੀ ਉਂਗਲ ਮੋਟੀ ਆ, ਬਹੁਤ ਤਿੱਪਣ ਤਿੱਪਣ ਪੋਲੀ ਆ, ਰੂੰ ਵਰਗੀ ਪੋਲੀ ਆ।
ਅੱਛਾ ਜੀ, ਐਨ ਪੋਲੀ ਦਵਾਈ ਲਈ ਉਮਰ ਤੇ।
ਗਾਂਹ ਨੂੰ ਵੇਖੋ ਲੇਵਾ, ਹਲੇ ਹੋਰ ਤਿਆਰ ਹੋ ਜਣੀ ਮੈਂ।
ਹਾਂਜੀ, ਢਿੱਲਾਂ ਢੁੱਲਾਂ ਜੇ ਕਾਫੀ ਆ। ਕਰੋ ਜੀ ਚੈੱਕ, ਸੂਣ ਤੱਕ ਜਿਹੜਾ ਹਵਾਨਾ ਨੇ ਕਰਮ ਵਾਲੀ ਨੇ ਪੰਡਾਂ ਪਾ ਜਾਣੀਆਂ ਵਾ।
ਹਾਂਜੀ, ਆ ਵੇਖੋ, ਇਧਰੋਂ ਵੀ ਥਣ ਦਿਖਾ ਦਿਓ ਜਰਾ
ਇੱਧਰਲੀ ਸਾਈਡ ਤੋਂ ਵੀ ਮਿਲਕ ਵੈਨ ਜੇ ਥਾਣ ਕੋਲ, ਕਰੋ ਜੀ ਚੈੱਕ। ਥੋੜਾ ਡਰਦੀ ਜ਼ਰੂਰ ਸਾਡੇ ਕੋਲੋਂ।
ਕਿਆ ਕਰ।
ਕਰੋ ਜੀ ਚੈੱਕ ਤੇ ਨਾੜਾਂ ਨੂੜਾਂ ਚੱਡੇ ਤੇ ਆ ਗਈਆਂ ਤੇ ਹੈ ਵੀ ਪਤਲੇ ਚੰਮ ਵਾਲੀ।
ਥਣ ਵੇਖੋ ਕੱਲਾ ਕੱਲਾ ਚਾਰ ਸਵੇਰੇ ਐ ਕਿਤੇ
ਤੇ ਇਧਰੋਂ ਪਿੱਠ ਪੂੜੇ ਤੇ ਵੀ ਨਾੜਾਂ ਨੂੜਾਂ ਕਾਫੀ ਆ, ਬਾਕੀ ਡਰਦੀ ਹੈ ਥੋੜਾ ਜਿਹਾ।
ਬਹੁਤ ਜ਼ਿਆਦੀਆਂ ਨਾੜਾਂ ਸਰੀਰ ਤੇ। ਹਾਂਜੀ,
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਜਿਹੜਾ ਤੇ ਹਾਲਾਤ ਹੈ ਮੰਨ ਲਓ ਉਦਾਂ ਤਾਂ ਭਾਵੇਂ ਮੈਂ ਵੇਚ ਦਈਏ 1.5 ਦੀ, 1.60 ਦੀ, ਪਰ ਜਾਇਜ਼ ਦੇਵਾਂਗੇ, 1.40 ਦੇ ਦਈਏ।
ਹਾਂਜੀ। ਹਾਂਜੀ, ਕਰ ਦਈਏ ਜਾਇਜ਼ ਮਾਨਤਾ, ਖੁੱਲਾ ਕਰ ਦਈਏ, ਖੁੱਲਾ ਕਰੀਏ ਮਾਨਤਾ।
ਹਾਂਜੀ, ਜਿੰਨਾ ਤੁਸੀਂ ਆਂਦੇ ਕਰ ਦਨੇ ਦੱਸੋ।
ਦੱਸ ਦੋ ਆਪ ਹੀ, ਹਾਂ ਨਾ ਹੀ।
10 ਹੀ ਛੱਡੀਏ,
ਹੋਰ ਛੱਡੀਏ ਥੋੜੇ ਜਿਹੇ।
ਥੋੜੇ ਜਿਹੇ ਛੱਡੀਏ, ਛਡਾ ਲਓ ਥੋੜੇ ਬਹੁਤੇ ਹੋਰ।
ਹਾਂਜੀ।
ਛੱਡ ਦੋ।
ਪੰਜ ਛੱਡ ਦਈਏ ਨਾ?
ਇੱਕ ਪੰਜੀ ਦੇ ਦਾਂਗੇ ਵੀਰ ਜੀ।
ਹਾਂਜੀ।
ਉਹ ਚੋਂ ਵੀਰ ਜੀ ਹੁਣ 1000 ਹੋਰ ਛੋਟ ਕਰ ਦਾਂਗੇ ਆਪਾਂ ਖੁਸ਼ੀ ਨਾਲ।
ਅੱਛਾ ਜੀ।
1.24 ਦੀ ਦਵਾਂਗੇ ਮੈਂ। ਬਾਕੀ ਮਹੀਂ ਦੀ ਸਾਡੇ ਕੋਲ ਗਰੰਟੀ ਤੇ ਨਹੀਂ ਵੀ ਕੋਈ ਮੇਰਾ ਵੀਰ ਸਾਈ ਪਾ ਕੇ ਜਿਹੜਾ ਕਹੇਗਾ ਨਾ ਵੀ ਮੰਨ ਲਓ ਸੂਈ ਖੜਨੀ ਆ, ਸੂਈ ਵੀ ਭੇਜ ਦਾਂਗੇ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਦਿਹਾੜੀ ਸਾਂਭ ਦਾਂਗੇ।
ਠੀਕ ਹੈ, ਠੀਕ ਹੈ ਜੀ। ਹਾਂਜੀ। ਅੱਛਾ ਜੀ।
ਸਾਨੂੰ ਮਾਣ ਹੈ ਮਹੀਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਾਜੀ, ਇੰਨਾ ਬਾਈ ਕਹਿੰਦਾ ਕਿ
ਪੱਕੀ ਸਾਈ ਕੋਈ ਪਾ ਦੇ ਸਾਨੂੰ ਤੇ ਚਵਾ ਕੇ ਲੈ ਜੇ ਮੈਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਬਾਈ ਵੱਲੋਂ ਖੁੱਲੀ ਛੂਟ ਆ ਵੀ ਜੇ ਕਿਸੇ ਨੇ ਸੂਈ ਸਵਾਈ ਖੜਨੀ ਤੇ ਪਿੰਡੇ ਦੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਚੰਗੀਆਂ ਆ ਗਈਆਂ ਵਾ, ਪਤਲੇ ਚੰਮ ਵਾਲੀ ਆ।
ਹਾਂਜੀ, ਕੋਈ ਟੈਨਸ਼ਨ ਨਹੀਂ ਆ। ਹਾਂਜੀ, ਤੇ ਵੇਖੋ ਮੈਂ ਕਿੱਦਾਂ ਦੀ ਆ। ਆ ਨਾੜਾਂ ਵੇਖੋ ਪਿੰਡੇ ਦੇ, ਆ ਵੇਖੋ ਭਰੀ ਪਈ ਆ। ਹਾਂ, ਤੇ ਬਾਕੀ ਸਾਂਭੀ ਪਲੀ ਆ ਸਾਰੀ ਵੇਖੋ।
ਤੇ ਕਰੋ ਚੈੱਕ ਜੀ ਲੇਵੇ ਲੂਵੇ ਵੱਲੋਂ ਤੇ।
ਹੁਣ ਹੀ ਵੇਖੋ ਕਿੱਦਾਂ ਬਣੀ ਕਰਮ ਵਾਲੀ, ਤੇ ਹਲੇ ਇਹਨੇ 2-4 ਦਿਨ ਲੈ ਜਾਣੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਜਿਹੜਾ ਵੀਰ ਭਰਾ ਲਾਏਗਾ ਤੇ ਦੁੱਧ ਦੇ ਡੱਕੇ ਲਾਈ ਜਾਊਗੀ ਕਰਮ ਵਾਲੀ। ਤੇ ਅਜੇ 3-4 ਦਿਨ ਖੜਦੀ, ਤਿੰਨਾਂ ਚੌਹਾਂ ਦਿਨਾਂ ਤੱਕ ਲੇਵਾ ਇਹਨੇ ਬਹੁਤ ਹੀ ਸ਼ਾਨਦਾਰ ਹੋਰ ਕੱਢ ਜਾਣਾ ਵਾ। ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਆਹ ਝੋਟੀ ਬਾਰੇ।
ਇਹ ਚਾਰ ਦੰਦ ਕੱਟੀ ਵੀਰ ਜੀ ਮੂੰਹੋਂ, ਇਹਨਾਂ ਤੇ ਵਿਖਾ ਦੇ ਮਾੜੇ ਦੰਦ, ਤੇ ਬੱਚਾ ਵੀ ਲਾ ਕੇ ਦੇਖੋ ਨਾ, ਕੱਲ ਹੀ ਸੂਈ ਆ, ਬਿਲਕੁਲ ਸਾਫ ਜੇ।
ਅੱਛਾ ਜੀ। ਅੱਛਾ ਜੀ।
ਮੰਨ ਲਓ ਅਸੀਂ ਥੱਲੇ ਥੱਲੇ ਕੁਛ ਨਹੀਂ ਜੇ ਇਹਦੇ ਛੱਡਿਆ, ਸਾਫ ਕੀਤੀ ਜੇ ਵੀ ਉਹਨਾਂ ਛੇਤੀ ਡੰਗਰ ਗਰਮੀ ਦੁੱਧ ਤੇ ਆਉਂਦਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਪਰਲੇ ਬੰਨੇ ਨੂੰ ਵਿਖਾ ਦੇ, ਮੂੰਹ ਸੁੱਟ ਨਾ,
ਖੋਲ ਖੋਲ ਦੋ, ਨਹੀਂ ਤੇ ਖੋਲ।
ਅੰਦਰ ਅੰਦਰ ਉਂਗਲ ਪਾ ਮੂੰਹ ਚ ਇੱਕ ਵਾਰੀ ਇਹਦੇ। ਫੜਿਓ ਮਾੜਾ ਜਿਹਾ।
ਇਦਾਂ ਇਦਾਂ ਹੀ ਫੜ ਲਾ।
ਉਹ ਕਰਮ ਵਾਲੀ।
ਚਲੋ ਜਾ ਹੈ ਨਾ ਫੜ।
ਹਾਂ।
ਓਏ, ਹੁਣ ਦਿਖਾਓ ਵੀਰ ਜੀ, ਪਿਓਰ ਚੌਗੀ ਆ।
ਲਓ ਬਾਈ।
ਪਿਓਰ ਚਾਰ ਦੰਦ।
ਹਾਂ, ਤੇ ਕੱਲ ਦੀ ਇਹ ਸੂਈ ਆ।
ਠੀਕ ਹੈ ਜੀ, ਠੀਕ। ਅੱਛਾ ਜੀ, ਕਿੰਨਾ ਕੱਢਿਆ ਬੋਲਾ ਫਿਰ?
ਹਾਂਜੀ, ਬੋਲਾ ਲੈ ਵੀਰ ਜੀ, ਮੰਨ ਲਓ 5-6 ਕਿਲੋ ਹੀ, ਐਵੇਂ ਤੁਹਾਨੂੰ ਕਹਿ ਦਈਏ 10 ਜਾਂ 12 ਕਿ ਨਹੀਂ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਬਾਈ।
ਹਾਂ, ਬਾਕੀ ਬੱਚਾ ਲਾ ਕੇ ਮੈਂ ਦਿਖਾ ਦਿੰਦਾ, ਠੰਡੀ ਸੀਲ ਬੜੀ, ਦੁੱਧ ਦੇ ਦੂ ਕੱਟੀ 10 ਕਿਲੋ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਕਿੰਨੇ ਵਜੇ ਚਵਾਈ ਕੀਤੀ ਸਵੇਰੇ?
ਵੀਰ ਜੀ, ਸਵੇਰੇ 5 ਵਜੇ ਦੀ ਚਵਾਈ ਜੇ।
ਠੀਕ ਹੈ, ਠੀਕ ਹੈ। ਲਓ ਵੀ ਸਵੇਰੇ 5 ਵਜੇ ਦੀ ਬਾਈ ਉਹਨਾਂ ਨੇ ਚਵਾਈ ਕੀਤੀ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਥਣ ਥੁਣ ਜਿਹੜਾ ਚੰਗਾ ਗੈਪ ਤੇ ਲੱਗਾ ਵਾ ਤੇ ਮੂੰਹ ਵੀ ਅਜੇ ਚੌਗੀ ਆ ਜੀ।
ਘੁਮਾ ਲਓ।
ਕਰੋ ਚੈੱਕ, ਇਹ ਜੈਡ ਬਲੈਕ ਆ ਗਈ ਤੇ ਸਿੰਗ ਸੁੰਗ ਵੀ ਚੰਗਾ। ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂ ਤੇ ਦੁੱਧ ਇਹਨੇ ਚੰਗਾ ਕੱਢ ਜਾਣਾ ਵਾ। ਜਵਾਕ ਹੀ ਆ ਗਿਆ ਪਿੱਛੇ ਭਾਜੀ।
ਬੱਚਾ ਆ ਦਿਖਾ ਦਿੰਦੇ ਆ, ਮੂੰਹ ਤੇ ਇਹੋ ਬੱਚਾ। ਹਾਂਜੀ,
ਠੀਕ ਹੈ ਜੀ। ਆਹ ਵਾਲਾ ਮੇਲ ਕਾਫ ਜੇ, ਬਿਲਕੁਲ ਤਾਜ਼ਾ ਜੇ ਤੇ ਗਿੱਲਾ ਨਾੜੂ ਜੇ। ਇਹ ਆਪਾਂ ਨੂੰ ਲਾ ਕੇ ਦਿਖਾਉਂਦੇ, ਧਾਰਾਂ ਧੂਰਾਂ ਮਰਾ ਕੇ ਦਿਖਾਉਂਦੇ ਇਹਨਾਂ ਦੀਆਂ।
ਲੈ ਜਾ।
ਸੀਲ ਬੜੀ ਨਿਕਲੀ ਆ।
ਅੱਛਾ ਜੀ।
ਹਾਂਜੀ, ਤਾਂ ਹੀ ਮੈਂ ਕਿਹਾ ਮਾੜਾ ਜਿਹਾ ਦਿਖਾ ਦਈਏ, ਚੱਲ ਅਗਲਾ ਕਰਦਾ ਵੀ ਪਹਿਲਣ ਆ।
ਹਾਂਜੀ ਹਾਂਜੀ।
ਹਾਂ ਵੀਰ ਜੀ, ਇਹ ਹੁਣ ਗਾੜੀਆਂ ਸੇਵਾ ਤੇ ਆ, ਪਹਿਲਣ ਆ ਕਿ ਨਹੀਂ, ਹਲੇ ਤਾਂ ਆਪਾਂ ਇੰਨਾ ਹੀ ਚੋਇਆ 5-6 ਕਿਲੋ ਹੀ।
ਇਹ ਕਿੰਨਾ ਕੱਢ ਜੂਗੀ ਦੁੱਧ? ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂ, ਬਾਕੀ ਦੁੱਧ ਕੱਟੀ ਚਵਾਈ ਚੁਈ ਦੀ ਬੜੀ ਸਾਫ ਆ, ਸਾਹਮਣੇ ਸਾਹਮਣੇ ਦੁੱਧ ਕੱਟੀ 10 ਕਿਲੋ 9 ਕਿਲੋ ਦੇਈ ਜਾਊਗੀ।
ਅੱਛਾ ਜੀ। ਠੀਕ ਹੈ, ਠੀਕ ਹੈ। ਆਹੋ ਜੀ, ਨਾਲੇ ਗਰਮੀ ਨਾਲੇ ਪਹਿਲਾ ਸੂਆ ਜੇ।
ਹਾਂ ਹਾਂਜੀ, ਬਾਕੀ ਕੱਦ ਕੁੱਦ ਬੜਾ।
ਤੇ ਕੱਦ ਕਾਠ ਤੇ ਹੈ ਵੀ ਪਤਲੇ ਚੰਮ ਵਾਲੀ ਇਹ ਵੀ।
ਹਾਂਜੀ, ਦੁੱਧ ਵਾਲੀ ਆ।
ਹਾਂਜੀ ਹਾਂਜੀ।
ਲਓ ਜੀ, ਬਿਲਕੁਲ ਸ਼ਾਂਤ ਸੁਭਾਅ 'ਚ ਨਿਕਲੀ ਆ।
ਨਹੀਂ, ਕੁਛ ਨਹੀਂ ਕਹਿੰਦੀ।
ਠੀਕ ਹੈ, ਠੀਕ ਹੈ ਜੀ। ਤੇ ਨਾੜਾਂ ਨੂੜਾਂ ਤੇ ਤੁਹਾਨੂੰ ਵੀ ਚੱਡੇ ਤੇ ਦਿਖਾਉਂਦੇ ਆ। ਤੇ ਥਣ ਥੁਣ ਬੜਾ ਕਮਾਲ ਦਾ ਲੱਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਜੇ।
ਇੱਧਰ ਆ ਜਾ।
ਗਰਮੀ।
ਲਓ ਜੀ, ਲੱਗ ਕੇ ਨਾ ਤੁਹਾਨੂੰ ਪਸਮਾ ਪਸਮੂ ਦਿਖਾਉਂਦੇ ਆ। ਤੇ ਬੰਨ ਦੋ ਬਾਈ ਜੀ ਫਿਰ ਪਸਮ ਗਈ ਤੇ ਡਰੂ ਤਾਂ ਨਾ?
ਨਹੀਂ, ਕੋਈ ਨਹੀਂ ਕਹਿੰਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨੋਕ ਵਾਲਾ ਥਣ ਜੇ ਤੇ ਥਣ ਦੀ ਚਵਾਈ ਪਸਮਾਈ ਦਿਖਾਉਂਦੇ।
ਬਹੁਤ ਵਧੀਆ ਚਵਾਈ ਸਾਫ ਨਿਕਲੀ ਆ, ਠੰਡੀ ਸੀਲ ਬੜੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਭਾਜੀ, ਆਹ ਮਗਰਲੇ ਥਣ ਦੀ ਜੇ ਤੇ ਆਹ ਵੀ ਮਗਰਲੇ ਥਣ ਦੀ ਜੇ
ਲੱਤ ਲੁੱਤ ਮਾਰਨ ਦਾ ਨਹੀਂ ਇਹਨੂੰ ਪਤਾ,
ਤੇ ਆਹ ਵਾਲੇ ਅਗਲੇ ਥਣ ਦੀ ਜੀ, ਬਿਲਕੁਲ ਪੋਲੀ ਚਵਾਈ ਆ।
ਐ ਰੂੰ ਵਰਗੀ।
ਠੀਕ ਹੈ, ਠੀਕ ਹੈ ਜੀ। ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਨਾ ਬਾਕੀ ਵੱਡੀ ਆ ਝੋਟੀ, ਕੋਈ ਛੋਟੀ ਨਾ ਸਮਝੇ।
ਹਾਂਜੀ ਹਾਂਜੀ,
ਸਿੰਘ ਸੁੰਗ ਵੇਖੋ ਕਿੱਡਾ ਚੰਗਾ ਆ। ਤੇ ਮੁੱਲ ਕਰ ਲਈਏ 95,
ਜਾਇਜ਼ ਕਰੀਏ,
ਕਿੰਨਾ ਕਰੀਏ ਦੱਸੋ?
ਕੱਢੀਏ ਖੁੱਲੇ ਚੋਂ ਹੀ।
ਖੁੱਲ੍ਹਾ ਹੀ ਛੱਡ ਦਿਓ।
90 ਅੰਦਰ ਕਰੀਏ।
90 ਅੰਦਰ ਕਰਨੀ ਕਰ ਲਓ।
ਹਾਂ, 85 ਜਾਂਦੀ ਹੈ,
85 ਚੋਂ 1000 ਹੋਰ ਛੋੜ, 84 ਦੀ ਦੇ ਦੇਣੀ, ਠੀਕ ਹੈ ਨਾ?
84 ਦੀ। ਠੀਕ ਹੈ, ਠੀਕ ਹੈ। ਲਓ ਭਾਜੀ, ਬਿਲਕੁਲ ਤਾਜ਼ੀ ਸੂਈ ਆ।
ਵੇਖੋ ਕੱਟੀ ਕੱਢੀ ਆ ਤੇ ਨਿਕਲੀ ਵੀ ਇੰਨੀ ਚੰਗੀ, ਭਾਵੇਂ ਛੋਟਾ ਬੱਚਾ ਚੋਵੇ ਤੇ ਪਹਿਲਾਂ ਲਾਗੇ ਨਹੀਂ ਹੋਣ ਦੇਣੀਆਂ। ਇੱਧਰ ਵੇਖੋ, ਆ ਵੇਖੋ ਥਣ ਕੱਢਿਆ ਕੱਟੀ ਨੇ, ਆ ਵੇਖੋ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਬੜਾ ਕਮਾਲ ਦਾ ਲੱਗਾ ਜੇ। ਕਰੋ ਜੀ ਚੈੱਕ, ਐਨ ਗਿੱਠ ਗਿੱਠ ਤੇ ਥਣ ਜਾਂਦਿਆ ਤੇ ਥਣ ਵੀ ਨੋਕ ਵਾਲਾ ਵਾ।
ਆ ਬਹੁਤ ਚੰਗੀ ਨਿਕਲੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਭਾਜੀ, 84,000 ਦੀ ਬਿਲਕੁਲ ਤਾਜ਼ੀ ਸੂਈ ਆ, ਬਿਲਕੁਲ ਜਾਇਜ਼ ਮੁੱਲ ਪਾਤਾ ਭਾਈ ਉਹਨਾਂ ਨੇ। ਤੇ ਬਾਈ ਆਹ ਮੈਂਹ ਬਾਰੇ ਦੱਸੋ ਹਾਂ ਫਿਰ।
ਇਹ ਮਹੀਂ ਵੀਰ ਜੀ ਸੂਈ ਜੇ, ਚੌਥਾ ਦਿਨ ਆ ਇਹਨੂੰ। ਇਹਦੇ ਲੋ 7 ਤੋਂ 8 ਕਿਲੋ ਹਲੇ ਬੋਲਾ ਹੀ ਆ, ਦੁੱਧ ਨਹੀਂ ਬਣਿਆ।
ਅੱਛਾ ਜੀ,
ਆ ਵੇਖ ਲਓ ਲਿਬੜੀ ਲਹੂ ਲਹੂ ਜਿਹਦੇ ਨਾਲ ਵੀ, ਤੇ ਗਿੱਲਾ ਨਾੜੂ ਇਹਦਾ ਵੀ ਬੱਚੇ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਇਹ ਸੂਆ ਕਿੰਨਵਾਂ ਸੂਈ ਆ ਭਾਜੀ?
ਹਾਂਜੀ, ਬਾਕੀ ਖੋਲ ਕੇ ਤੁਹਾਨੂੰ ਦਿਖਾਉਂਦੇ ਆ। ਇਹ ਤੀਜੇ ਸੂਏ ਸੂਈ ਜੇ, ਸਿੰਗ ਸੁੰਗ ਨਿੱਕਾ ਆ, ਸਾਫ ਸੂਫ ਬੜੀ ਜੇ, ਚਵਾਈ ਚੂਈ ਚੰਗੀ ਪੋਲੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੱਡੇ ਦੀਆਂ ਸਫਾਈਆਂ ਤੇ ਥਣ ਥੁਣ ਜਿਹੜਾ ਚੰਗਾ ਆ ਗਿਆ ਇਹਨੂੰ ਵੀ, ਤੇ ਸਿੰਗਲ ਹੱਡੀ ਤੇ ਸਾਫ ਥੋੜੀ ਜਿਹੀ ਚਲੋ ਕਿਸੇ ਵੀਰ ਭਰਾ ਨੇ ਘੱਟ ਕੀਤੀ ਆ। ਤੇ ਚੰਮ ਚੁੰਮ ਇਹਦਾ ਵੀ ਪਤਲਾ ਆ ਗਿਆ ਵਾ। ਤੇ 7 ਤੋਂ 8 ਲੀਟਰ ਜਿਹੜਾ ਬੌਲਾ ਇਹਦੇ ਕੋਲ ਬਿਲਕੁਲ ਤਿਆਰ ਆ ਤੇ 3 ਤੋਂ 4 ਦਿਨ ਹੋ ਗਿਆ ਸੂਈ ਨੂੰ। ਹੌਲੀ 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 ਹੌਲੀ।
ਧਿਆਨ ਧਿਆਨ ਧਿਆਨ। ਐਕਟਿਵ ਪੂਰੀ ਹੈ ਨਾ, ਹੈ ਲੱਸੀ ਥੋੜੀ।
ਕਹਿੰਦੇ
ਫੁਰਤੀ ਪੂਰੀ ਆ।
ਹੂੰ।
ਇਹਦਾ ਜਵਾਕ ਭਾਜੀ
ਇਹਦਾ ਆਏ ਆੜਾ ਨਹੀਂ ਕੱਟੇ ਹੀ ਆ ਤੇ ਨਹੀਂ।
ਇਹ ਕੱਟੀ ਕੱਟਾ? ਠੀਕ ਹੈ, ਠੀਕ ਹੈ। ਲਓ ਭਾਜੀ, ਆਹ ਵਾਲਾ ਇਹਦਾ ਮੇਲ ਕਾਫ ਜੇ, ਤੇ ਇਹ ਵੀ ਬਿਲਕੁਲ ਅਜੇ ਤਾਜ਼ਾ ਜੇ।
ਆ ਵੇਖੋ, ਹਾਂ ਉਹ ਆਓ ਝੋਟੀ ਦਾ ਕੱਟਾ ਵਾ, ਥੋੜੀ ਜਿਹੀ ਠੀਕ ਨਹੀਂ ਹੈ, ਫੇਰ ਵੇਖਾਂਗੇ ਉਹਨੂੰ ਅਗਲੀ ਵੀਡੀਓ 'ਚ।
ਠੀਕ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਸੂਈ ਉਹ ਵੀ ਤਾਜੀ।
ਲਓ ਬਾਈ ਜੀ, ਕਰੋ ਚੈੱਕ। ਇਹ ਵੀ ਇਸ ਹਿਸਾਬ ਨਾਲ ਸਿੰਗਲ ਹੱਡੀ ਆ ਇਹਦਾ ਬਾਈ।
ਬਾਕੀ ਥਣਾ ਥਣਾ ਦੀ ਵੇਖ ਲਓ, ਕੋਈ ਥਣਾ ਦੇ ਨਹੀਂ ਮੈਂ ਹੈਗੀ।
ਇਹਦਾ ਬਾਈ ਪਤਾ ਪਿਛਲੇ ਸੂਏ ਦਾ ਰਿਕਾਰਡ?
ਵੀਰ ਜੀ 10 11 ਕਿਲੋ ਦੇ ਚੋਂਦੇ ਰਹੇ, ਹੁਣ ਵੀ ਮੰਨ ਲਓ ਇੰਨਾ 10 ਦੇਈ ਜਾਣਾ ਨੇ।
10 ਦੇਈ ਜਾਣਾ ਜਾਂ 8 9।
ਦੁੱਧੋਂ ਚੱਲ ਪਈ ਆ ਮੈਂ।
ਠੀਕ ਹੈ, ਡਰਦੀ ਹੈ ਥੋੜਾ ਜਿਹਾ।
ਹਾਂਜੀ, ਆ ਥੋੜਾ ਡਰਦੀ, ਬਾਕੀ ਪਿੰਡਾ ਪੁੰਡਾ ਬੜਾ ਪਤਲਾ ਹੈ।
ਠੀਕ ਹੈ, ਠੀਕ ਹੈ। ਲਓ ਜੀ, ਚੰਮ ਚੁੰਮ ਇਹਦਾ ਵੀ ਪਤਲਾ ਆ ਗਿਆ ਜੇ।
ਹਾਂਜੀ
ਇਹ ਕੋਈ ਵੀਰ ਭਰਾ ਸਾਂਭ ਲੈਣਾ ਜੀ ਤੇ ਦੁੱਧ ਇਹਨੇ 10 ਲੀਟਰ ਕੱਢੀ ਜਾਣਾ।
ਹਾਂ, ਬਾਕੀ ਥਣਾ ਦਾ ਗੈਪ ਗੂਪ ਦਿਖਾ ਦਿਓ ਅੱਗੋਂ ਵੀ।
ਲਓ ਬਾਈ ਜੀ, ਮਿਲਕ ਵੈਨ ਜਿਹਦੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ। ਮਿਲਕ ਵੈਨ ਬਹੁਤ ਚੰਗੀ ਲੱਗੀ ਆ। ਕਰੋ ਜੀ ਚੈੱਕ ਲਾਗੇ ਤਾਂ। ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਦੰਦ ਆਪੇ ਵਿਖਾਉਣ ਡਈ, ਵੇਖ ਲਓ।
ਹਾਂਜੀ ਹਾਂਜੀ, ਡਰਦੀ ਆ ਤੇ ਉਹ ਕੱਢਣ ਦੀ ਆ।
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਕਰੀਏ, 75 ਦੀ ਦੇ ਦਈਏ।
ਕੱਟੀ ਇੱਧਰ ਥੋੜੇ ਬਹੁਤ ਖੁੱਲੀ।
ਛੱਡੀਏ ਪੰਜ ਹੀ ਛੱਡੀਏ ਫਿਰ, ਇਹ ਹੋਰ ਛੱਡੀਏ, ਛੱਡ ਦਿੰਦੇ ਹਾਂ।
ਹਾਂਜੀ, ਹੋਰ ਕਿਰਾਇਆ ਭਲਾ ਛੱਡ ਦਈਏ।
ਤਾਂ ਨਾ ਵੀਰ ਜੀ 67,000 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਬਾਈ ਜੀ, ਕਿਰਾਇਆ ਵੀ ਖੁੱਲ੍ਹਾ ਹੀ ਛੱਡਤਾ ਬਾਈ ਹੋਣਾਂ ਨੇ।
ਠੀਕ ਹੈ, ਹਾਂ ਬਿਲਕੁਲ ਜਾਇਜ਼ ਮੁੱਲ ਹੈ।
ਤੇ
ਬਾਕੀ ਮੇਰਾ ਵੀਰ ਇੱਥੇ ਆਣ ਕੇ ਚੋ ਚਵਾ ਕੇ ਤਸੱਲੀ ਕਰਕੇ ਖੜਨ।
ਅੱਛਾ ਜੀ।
ਪਹਿਲਣ ਦਾ ਆਪਾਂ ਚਵਾ ਵਿਖਾਤਾ ਤਾਂ ਹੀ ਵੀ ਕਿਸੇ ਵੇਲੇ ਵੀਰ ਕਈ ਨਹੀਂ ਆ ਸਕਦੇ, ਸ਼ੱਕ ਕਰਦਾ ਵੀ ਔਲ ਨਾ ਕਰਦੀ ਹੋਵੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਬਿਲਕੁਲ ਸਹੀ ਗੱਲ ਹੈ।
ਬਿਲਕੁਲ ਠੰਡੀ ਨਿਕਲੀ ਕੱਟੀ, ਇਹਦਾ ਵੀ ਚਵਾ ਇੱਕ ਨੰਬਰ ਹੋਊਗਾ, ਰੂੰ ਵਰਗੀ ਪੋਲੀ ਆ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂ, ਜਿਹੜਾ ਮਰਜ਼ੀ ਆਣ ਕੇ ਚੋਲੇ, ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ।
ਹਾਂਜੀ, ਤੇ ਜਿਹੜਾ ਗੱਭਣ ਉਹ ਪਾਸ ਕਰਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤਸੱਲੀ ਕਰਕੇ ਖੜੋ।
ਲਓ ਬਾਈ ਜੀ, ਆਹ ਜਿਹੜੀ ਪਹਿਲਣ ਝੋਟੀ ਹੈ ਚੌਗੀ ਮੂੰਹੋਂ ਤੇ ਆਹ ਜਿਹੜੀ ਗੱਭਣ ਤਿਆਰ ਦਿਖਾਈ, ਦੁੱਧ ਦਾ ਡਰਮ ਆ।
ਇਹ ਮੈਂ ਤਾਂ ਆਪਾਂ ਅੱਗੇ ਵੀ ਦੱਸਦਾ ਵੀ ਮੰਨ ਲਓ ਜਿਹੜਾ ਕੋਈ ਵੀਰ ਨੂੰ ਜਾਪੇ ਨਾ ਵੀ ਮੰਨ ਲਾ ਉਹ ਆਪਾਂ ਸਵਾ ਕੇ ਵੀ ਮੈਂ ਦੇ ਦਾਂਗੇ, ਕੋਈ ਚੱਕਰ ਨਹੀਂ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ,
ਲਓ ਬਾਈ ਜੀ, ਦੁੱਧ ਦਾ ਡਰਮ ਜੇ ਤੇ 1,24,000 ਮੁੱਲ ਪਾਇਆ ਦਾ ਆਪਾਂ।
ਇੱਕ ਚਵੀ ਦੀ ਹਾਂ ਨਾ ਹੀ ਦੇਣੀ ਆ ਇਹ, ਮੁੱਲ ਭਾਵੇਂ ਜਿੰਨਾ ਮਰਜ਼ੀ ਕਰ ਲਈਏ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।